ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਸਵੇਰੇ ਸਵੇਰੇ ਪਹੁੰਚ ਚੁੱਕੇ ਆਪਾਂ ਵਿਆਹ ਵਾਲੇ ਘਰ। ਨਵੇਂ ਬਲੌਗ ਦੀ ਸ਼ੁਰੂਆਤ ਕਰੀ ਹੈ। ਅੱਜ ਸਾਰਾ ਸ਼ਾਮ ਨੂੰ ਜਾਗੋ ਹੈ, ਪਰ ਜਾਗੋ ਵਾਲਾ ਬਲੌਗ ਆਪਾਂ ਕੋਸ਼ਿਸ਼ ਕਰਾਂਗੇ ਅਲੱਗ ਬਣਾਵਾਂਗੇ। ਅੱਜ ਜਿਹੜਾ ਡੇ ਰੂਟੀਨ ਦਾ ਬਲੌਗ ਹੈ, ਸਾਰਾ ਕੁਝ ਚੱਲੂ ਕੰਮਕਾਰ। ਅੱਜ ਹਲਵਾਈ ਚੱਲ ਰਹੇ ਨੇ ਤੇ ਮੰਡੀ ਤੋਂ ਸਬਜ਼ੀ ਸੁਬਜ਼ੀ ਲੈ ਕੇ ਆਉਂਦੀ ਆ, ਫਰੂਟ ਫਰਾਟ ਲੈ ਕੇ ਆਉਂਦੇ ਨੇ। ਉਹ ਸਾਰਾ ਅੱਜ ਦਾ ਰੂਟੀਨ ਤੁਹਾਨੂੰ ਆਪਾਂ ਦਿਖਾਵਾਂਗੇ। ਜਾਗੋ ਵਾਲਾ ਕੋਸ਼ਿਸ਼ ਤਾਂ ਜ਼ਰੂਰ ਹੈ ਵੀ ਅੱਡ ਬਣਾਈਏ ਤੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਕਰੀ ਚੱਲੋ, ਤੁਹਾਨੂੰ ਸਾਰਾ ਅੱਜ ਦਿਖਾਵਾਂਗੇ ਕੀ ਕੁਝ ਕਰਿਆ ਆਪਾਂ ਨੇ। ਬਣੇ ਰਹੋ ਆਪਣੇ ਬਲੌਗ ਨਾਲ। ਲਓ ਭਾਈ, ਬੰਦੇ ਸਬਜ਼ੀ ਲੈ ਕੇ ਸਾਡੇ ਪਹੁੰਚ ਚੁੱਕੇ ਨੇ, ਸਵੇਰੇ ਦੇ ਗਏ ਹੋਏ ਨੇ। ਸਬਜ਼ੀ ਆ ਚੁੱਕੀ ਹੈ, ਦੇਖੋ ਫਲ ਫਰੂਟ ਸਾਰਾ ਕੁਛ ਐਨ ਓਕੇ ਗੱਲਬਾਤ ਹੈ। ਹੁਣ ਆਪਾਂ ਲਾਹਾਂਗੇ ਮਾਲ ਸਾਰਾ, ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਲਓ, ਸਾਰਾ ਸਮਾਨ ਆ ਚੁੱਕਿਆ। ਲੈ ਭਾਈ, ਲਾਤੀ ਸਬਜ਼ੀ ਸਾਰੀ ਤੇ ਕੱਟ ਵਟਾਈ ਕਰਾਂਗੇ ਜੀ ਫਿਰ। ਤਿਆਰੀਆਂ ਚੱਲ ਰਹੀਆਂ ਨੇ ਜ਼ੋਰਾਂ ਤੇ।
ਜਿਹੜੀ ਕੱਪੜਾ ਐਕਸਟਰਾ ਦਾ ਛੱਡੋ ਕੋਈ।
ਸਾਡਾ ਹਲਵਾਈ ਦੁੱਧ ਗਰਮ ਕਰਦਾ ਹੋਇਆ, ਇਹ ਨਵਾਂ ਹਲਵਾਈ ਆ ਸਾਡਾ ਪੰਡਤ। ਤੇ ਜਲੇਬੀਆਂ ਦਾ ਚੱਲ ਰਿਹਾ ਕੰਮ ਮਾਰੋ ਮਾਰ। ਹੈਪੀ ਹਲਵਾਈ। ਲੈ ਭਈ, ਆਪਣੀ ਚਾਹ ਤਿਆਰ ਹੋ ਚੁੱਕੀ ਹੈ, ਚਾਹ ਪੀ ਕੇ ਕਰਾਂਗੇ ਕੰਮ ਕਾਰ। ਹਲਵਾਈ ਕਾਲਾ ਸਿੰਘ ਚਾਹ ਵਾਲਾ। ਇਹਦਾ ਜਲੇਬੀਆਂ ਦਾ ਕੰਮ ਚੱਲ ਰਿਹਾ ਜ਼ੋਰਾਂ ਤੇ, ਤੇ ਨਾਲ ਰੋਟੀ ਦਾ ਕੰਮ ਚੱਲੀ ਜਾਂਦਾ। ਸਬਜ਼ੀ ਸੁਬਜ਼ੀਆਂ ਧਰੀਆਂ ਹੋਈਆਂ ਨੇ ਤੇ ਚਾਹ ਸਾਡੀ ਹੋ ਚੁੱਕੀ ਹੈ ਤਿਆਰ ਤੇ ਦੁੱਧ ਦਾ ਵਾਲੀ ਜਾ ਚੁੱਕੇ ਨੇ ਭਾਈ।
ਮਿੱਠੇ ਨਾਲ ਨੂਣ ਕਿਵੇਂ ਪੂਰਾ ਹੋਊਗਾ ਓਏ?
ਕਹਿੰਦਾ ਲੂਣ ਦੇ ਤਾਂ।
ਮਿੱਠੇ ਨਾਲ ਨੂਣ ਕਿਵੇਂ ਪੂਰਾ ਹੋਊਗਾ?
ਹੈਂ।
ਤਾਂ ਸਾਰੇ ਕਹੀ ਜਾਂਦੇ ਨੇ ਕਿ ਨੂਣ ਪਾ ਥੋੜਾ ਜਿਹਾ।
ਲੈ ਵੀ ਸਿੱਬੂ ਆ ਚੁੱਕਿਆ ਬਈ ਸਮਾਨ ਲੈ ਕੇ। ਬੰਦਾ ਬਹੁਤ ਹਿੰਮਤੀ ਸਾਡਾ ਇਹ। ਇਹ ਤਾਂ ਵੱਡਾ ਹਲਵਾਈ ਦਾ, ਆਹ ਵੱਡਾ ਹਲਵਾਈ ਖੰਡ ਮੰਗਦਾ, ਵੱਡਾ ਹਲਵਾਈ ਖੰਡ ਮੰਗਦਾ। ਨਾਲ ਲਾ ਦੀ ਐਡਾ ਐਡਾ ਜਾਵਾਂ ਤਾਂ ਬਈ ਮੁੰਡੇ ਆ ਚੁੱਕੇ ਨੇ ਕੰਮ ਵਾਲੇ, ਬਹੁਤ ਬੰਦੇ ਹਿੰਮਤੀ ਨੇ ਸਾਡੇ ਇਹ।
ਐਡਾ ਇਹ।
Very good, good job. ਓ ਬਸ ਬਸ ਬਸ, ਰੇੜੀ ਭੱਜ ਗਈ ਸੀ ਤੁਹਾਡੀ, ਰੇੜੀ ਭੱਜ ਲਈ ਸੀ।
ਇਹ ਗਲਾਸ ਨੇ। ਬੂਟਾ ਨਹਾਉਣ ਗਿਆ ਨਾਲ ਕਹਿੰਦੇ। ਵੀ ਨਹੀਂ ਥੱਕ ਗਏ। ਤੂੰ ਟ੍ਰੇਨ ਜਾਊਗਾ? ਤੂੰ ਜਾਂਦਾ? ਤੂੰ ਤਾਂ ਉੱਥੇ ਗੱਲਾਂ ਮਾਰ ਲੱਗੇ, ਮੈਂ ਤਾਂ ਮੁੜਨਾ ਨਹੀਂ ਕੱਲ ਤੱਕ ਮੈਨੂੰ ਲੱਗਦਾ। ਗੁਰਮੀਆਂ ਗੱਲਾਂ ਲੱਗ ਗਿਆ ਮਾਰਨ ਜੀ। ਕੋਈ ਨਾ ਘੱਟ ਤਾਂ ਆਵਾਜ਼ ਕੋਈ ਨਾ।
ਮੈਨੂੰ ਬੁਲਾਇਆ ਨਹੀਂ, ਮੈਂ ਫੋਨ ਨਹੀਂ ਕਰਿਆ, ਮੈਂ ਭੈਣ ਦੀ ਫੁੱਦੂ ਫਿਰ ਇਹਦਾ ਮੈਂ ਤਾਂ ਇਹ ਕਹਿੰਦਾ ਨਹੀਂ ਪ੍ਰੇਮ ਦਾ ਹੋਊ ਜਿਹੜਾ ਮੈਂ।
ਲਓ ਜੀ, ਸਮਾਨ ਭਾਈ ਰੈਡੀ ਹੈ ਜਾਣ ਵਾਸਤੇ। ਸਾਰੇ ਬਾਈ ਆਪਾਂ ਗੰਨੇ ਲਾਤੇ, ਸਾਰਾ ਸਮਾਨ ਤਿਆਰ ਹੈ, ਹੁਣ ਜਾਣਗੇ। ਲੈ ਬਈ ਸਮਾਨ ਹੋ ਚੱਲਿਆ ਰਵਾਨਾ, ਟਰੈਕਟਰ ਸਟਾਰਟ ਹੈ, ਭੇਜਾਂਗੇ, ਵਿਦਾ ਕਰਾਂਗੇ। ਲੈ ਬਈ ਗੱਡੀ ਚੱਲੀ ਆ ਰਵਾਨਾ ਹੋਣ, ਸਮਾਨ ਲੈ ਕੇ ਚੱਲਿਆ। ਥੋੜ੍ਹਾ ਕੰਮ ਕਰ ਲੈਣੇ ਘਰੇ ਆ ਕੇ, ਇਹਦਾ ਉੱਥੇ ਬੈਠ ਰਹੋ, ਉੱਥੇ ਪੈ ਜਾਓ ਘੰਟਾ। ਲਓ ਜੀ, ਅਸੀਂ ਵਿਆਹ ਵਾਲੇ ਦੇ ਘਰੋਂ ਵਾਪਸ ਆਪਣੇ ਘਰੇ ਆ ਚੁੱਕੇ ਹਾਂ, ਕਿਉਂਕਿ ਮੈਂ ਲਾਉਣੀ ਸੀ ਸੰਨੀ ਤੇ ਗਗਨ ਤੇ ਮਨ ਤੁਰਨ ਨੇ ਆਪਦਾ ਮਾੜਾ ਮੋਟਾ ਰਹਿੰਦਾ ਕੱਚ ਬੱਚੀ ਨੂੰ ਪਤਾ ਮਸਾਂ ਨਿਬੜਦਾ ਕੰਮ।
ਪਏ ਆ ਗੱਪ ਮਾਰਦਾ ਹੈਗਾ।
ਅਜੇ ਕਹਿੰਦਾ ਉਹ ਲਾਉਣੀ ਹੈ, ਕੀ ਕਹਿੰਦੀ ਕੀ ਲਾਉਣੀ ਹੈ ਪਤਾ ਨਹੀਂ।
ਕੁਛ ਨੀ ਲਾਉਣੀ।
ਹਾਏ, ਅਸੀਂ ਲਾਵਾਂਗੇ।
ਫੇਰ ਨਹੁੰ ਪਾਲਸ਼ ਲਾਉਣੀ ਹੈ ਜਿਹਨਾਂ ਨੇ।
ਨੀਂਦ ਆਉਂਦੀ ਹੁਣ ਤਾਂ।
ਰੋਟੀ ਰੂਟੀ ਖਾ ਆਏ ਸੀ ਤੇ ਮੈਨੂੰ ਵੀ ਜਾ ਕੇ ਸੰਨੀ ਲਾਉਣੀ ਸੀ, ਥੋੜ੍ਹਾ ਕੰਮ ਸੀ, ਮੈਂ ਦੁਕਾਨ 'ਤੇ ਵੀ ਜਾ ਕੇ ਆਉਣਾ, ਤਾਂ ਕਰਕੇ ਅਸੀਂ ਘਰੇ ਆਏ ਹੋਏ ਸੀਗੇ। ਤੇ ਦੁਬਾਰਾ ਫਿਰ ਚੱਲਾਂਗੇ, ਤੁਹਾਨੂੰ ਉੱਥੇ ਦਾ ਮਾਹੌਲ ਫਿਰ ਦਿਖਾਵਾਂਗੇ। ਨਾਲ ਦੀ ਨਾਲ ਆਪਾਂ ਥੋੜ੍ਹਾ ਥੋੜ੍ਹਾ ਵਲੋਗ ਬਣਾ ਰਹੇ ਹਾਂ। ਬਾਕੀ ਇਹ ਸਮਾਨ ਸੀ ਕੁੜੀ ਦਾ ਉਹ ਭੇਜ ਦਿੱਤਾ, ਵਿਦਾ ਕਰਤਾ। ਤੇ ਹੁਣ ਮੈਂ ਜਾਊਂ ਦੁਕਾਨ 'ਤੇ ਥੋੜ੍ਹਾ ਟਾਈਮ, ਫਿਰ ਦੁਬਾਰੇ ਫਿਰ ਚੱਲਾਂਗੇ ਵਿਆਹ ਵਾਲਿਆਂ ਦੇ ਘਰੇ।
ਲਓ ਜੀ, ਆਪਾਂ ਵਿਆਹ ਵਾਲਿਆਂ ਦੇ ਘਰ ਆ ਚੁੱਕੇ ਹਾਂ ਵਾਪਸ ਦੁਬਾਰਾ ਤੇ ਕੰਮ ਚੱਲ ਰਿਹਾ ਜੀ। ਗੋਭੀ ਕੱਟੀ ਜਾ ਰਹੀ ਹੈ ਪਕੌੜਿਆਂ ਲਈ, ਦੁੱਧ ਤੇ ਗਰਮ ਹੋ ਰਿਹਾ। ਇੱਧਰ ਪਨੀਰ ਪਕੌੜਾ ਵਿੱਚ ਮਸਾਲਾ ਭਰਿਆ ਜਾ ਰਿਹਾ, ਤਿਆਰੀ ਹੈ, ਪਨੀਰ ਪਕੌੜਾ ਬਣੂਗਾ। ਸਾਰੇ ਕੰਮ ਚੱਲ ਰਹੇ ਨੇ ਜ਼ੋਰਾਂ ਤੇ। ਹੈਪੀ ਕੱਟ ਰਿਹਾ ਪਨੀਰ, ਹਲਵਾਈ ਸਾਹਿਬ ਸਾਡਾ, ਤੇ ਕੁਲਦੀਪ ਸ਼ਰਮਾ ਭਰ ਰਿਹਾ ਪਨੀਰ ਭਾਈ। ਬਾਰੇ ਸਬਜ਼ੀ ਸੁਬਜ਼ੀ ਕੱਟ ਵੱਢ ਹੋ ਰਹੀ ਹੈ, ਗੰਢੇ ਗੁੰਡੇ ਕੱਟੇ ਜਾ ਰਹੇ ਨੇ। ਕੰਮ ਜ਼ੋਰਾਂ ਤੇ ਚੱਲ ਰਿਹਾ ਸਾਰਾ ਹੀ, ਦੇਖ ਰਹੇ ਹੋ।
ਤੇ ਨਾਲ ਦੀ ਨਾਲ ਗੋਭੀ ਤਿਆਰ ਹੈ ਪਕੌੜਿਆਂ ਲਈ, ਤੁਹਾਨੂੰ ਦਿਖਾਈ ਚੱਲਾਂਗੇ ਨਾਲ ਦੀਆਂ। ਲਓ ਜੀ, ਗੋਭੀ ਵਾਲੇ ਪਕੌੜੇ ਤਾਂ ਕੱਢਤੇ, ਤਿਆਰ ਨੇ, ਬਸ ਕੱਚੇ ਕੱਢੇ ਨੇ, ਯਾਨੀ ਕਿ ਦੁਬਾਰੇ ਪੱਕੇ ਕਰੇ ਜਾਣਗੇ। ਤੇ ਪਨੀਰ ਪਕੌੜਾ ਵੀ ਨਿਕਲ ਰਿਹਾ ਨਾਲ ਦੀ ਨਾਲ। ਚੱਲ ਰਹੇ ਨੇ ਭਾਈ, ਨਾਲ ਆਪਣਾ ਕਾਲਾ ਸ਼ਰਮਾ ਹੈਲਪ ਕਰ ਰਿਹਾ ਹਲਵਾਈ ਸਾਹਿਬ ਦੀ, ਇੱਧਰ ਹੈਪੀ ਹੋਰੀ ਤੇ ਨਾਲ ਬੁੜੀਆਂ ਲੱਗੀਆਂ ਹੋਈਆਂ ਨੇ ਪਨੀਰ ਮਸਾਲਾ ਭਰਨ, ਤੇ ਨਾਲ ਮਸਾਲੇ 'ਚ ਇੱਧਰ ਹਲਵਾਈ ਸਾਹਿਬ ਕੱਚੇ ਜਿਹੜੇ ਪਕੌੜੇ ਉਹ ਕੱਢੇ ਜਾ ਰਹੇ ਨੇ। ਲਓ ਜੀ, ਚੱਲੀ ਜਾ ਰਿਹਾ ਕੰਮ, ਨਾਲ ਸੁੱਖੀ ਬੈਠਾ ਭਾਈ, ਹੈਲਪ ਕਰ ਰਹੇ ਨੇ ਸਾਰੇ। ਦੇਖੋ, ਮੈਂ ਕਿਹਾ ਮੈਂ ਵੀ ਆਪਣੀ ਸ਼ਕਲ ਦੇ ਹੁਣ ਦਰਸ਼ਨ ਕਰਾ ਦਾਂ ਮਾੜੀ ਜੀ। ਨੂੰ ਪਤਾ ਹੀ ਕੰਮ ਇਦਾਂ ਦਾ, ਕੈਮਰਾ ਦੂਜੇ ਪਾਸੇ ਵੱਧ ਰੱਖਣਾ ਪੈਂਦਾ। ਤੇ ਲਓ ਜੀ, ਇਹ ਤੋਂ ਬਾਅਦ ਹੁਣ ਚੱਲਣਗੇ ਆਪਣੇ ਆਲੂ ਵਾਲੇ ਪਕੌੜੇ, ਉਹ ਵੀ ਕੱਚੇ ਕੱਢਾਂਗੇ। ਸਾਰਾ ਅੱਜ ਚੱਲ ਰਿਹਾ ਪ੍ਰੋਸੈਸ, ਕਿਉਂਕਿ ਕੱਲ੍ਹ ਵਾਸਤੇ ਸਵੇਰੇ ਫਿਰ ਬਰਾਤ ਆਉਣੀ ਹੈ, ਤੁਹਾਨੂੰ ਪਤਾ ਹੀ ਕੱਲ੍ਹ ਨੂੰ। ਉਦੋਂ ਪਹਿਲਾਂ ਸਾਰੀ ਕੱਚੇ ਕੱਢ ਕੇ ਰੱਖਿਆ, ਇੰਨਾ ਕੰਮ ਨਹੀਂ ਫਿਨਿਸ਼ ਹੁੰਦਾ, ਕਿਉਂਕਿ ਆਈਟਮਾਂ ਬਹੁਤ ਹੋ ਜਾਂਦੀਆਂ ਨੇ। ਬਾਕੀ ਅੱਜ ਵੀ ਰਿਸ਼ਤੇਦਾਰ ਆਉਣਗੇ, ਨਾਨਕੇ ਵਗੈਰਾ ਆਉਣਗੇ, ਉਹਨਾਂ ਵਾਸਤੇ ਪਕੌੜੇ ਬਣਾਉਣੇ ਆ, ਤਾਂ ਕਰਕੇ ਫਿਰ ਅੱਜ ਹੀ ਤਿਆਰੀ ਕੀਤੀ ਜਾ ਰਹੀ ਹੈ। ਕੱਲ੍ਹ ਨੂੰ ਦਾਲਾਂ ਦੂਲਾਂ ਦਾ ਕੰਮ ਬਹੁਤ ਹੋ ਜਾਂਦਾ, ਚੌਲ ਚੂਲ ਦਾਲਾਂ ਹੋ ਗਈਆਂ, ਹੋਰ ਬਹੁਤ ਕੰਮ ਹੋ ਜਾਂਦੇ, ਤਾਂ ਕਰਕੇ ਅੱਜ ਹੀ ਤਿਆਰੀ ਕੀਤੀ ਜਾ ਰਹੀ ਹੈ। ਕੱਚੇ ਪਕੌੜੇ ਕੱਢੇ ਜਾ ਰਹੇ ਨੇ। ਰਾਜਕੁਮਾਰ ਰਿਸ਼ੀ ਜੀ ਸਾਡੇ ਪਹੁੰਚੇ ਹੋਏ ਨੇ, ਪ੍ਰਧਾਨ ਜਗਰੂਪ ਸਿੰਘ ਤੇ ਬਰਾੜ ਬੈਠਾ ਭਾਈ ਸਾਡਾ, ਸਾਰੇ ਪਹੁੰਚੇ ਹੋਏ ਨੇ, ਕੰਮ ਕਰ ਰਹੇ ਨੇ ਸਾਰੇ। ਤੇ ਲਓ ਜੀ, ਪਕੌੜੇ ਨਿਕਲਣ ਲੱਗ ਗਏ ਆਲੂ ਵਾਲੇ, ਕੱਚੇ ਪਕੌੜੇ ਕੱਢਣਗੇ ਵੀ ਹੁਣ। ਨਾਲ ਦੀਆਂ ਤੋਂ ਕੰਮ ਚੱਲੀ ਜਾਂਦਾ ਤੇ ਰਿਸ਼ਤੇਦਾਰ ਵੀ ਬਸ ਆਉਣੇ ਸਟਾਰਟ ਹੋਣ ਵਾਲੇ ਨੇ, ਟਾਈਮ ਸਮਝ ਲਓ ਹੋਈ ਪਿਆ। ਲਓ ਜੀ, ਨਾਨਕਾ ਪਰਿਵਾਰ ਪਹੁੰਚ ਚੁੱਕਿਆ। ਮੇਰੇ ਸਹੁਰੇ ਜਾਣੀ ਕਿ ਉਹ ਵੀ ਨਾਨਕੇ ਵੈਸੇ ਆਉਂਦੇ ਨੇ, ਉਹ ਵੀ ਪਹੁੰਚ ਚੁੱਕੇ ਨੇ, ਕਿਉਂਕਿ ਸਾਡੀ ਇੱਧਰ ਵੀ ਰਿਸ਼ਤੇਦਾਰੀ ਹੈ, ਕਿਉਂਕਿ ਪੂਜਾ ਦੀ ਗਗਨ ਦੀ ਮਾਸੀ ਦੀ ਕੁੜੀ ਦਾ ਵਿਆਹ ਹੈ। ਲਓ ਜੀ, ਸਾਰੇ ਪਹੁੰਚੇ ਨੇ, ਸਵਾਗਤ ਕਰਦੇ ਹੋਏ ਨਾਨਕਿਆਂ ਦਾ ਸ਼ਗਨ ਸੁਗਨ ਦੇ ਕੇ, ਤੇ ਨਾਲ ਹੀ ਟੈਂਟ ਵਾਲਾ ਕੰਮ ਸਟਾਰਟ ਹੋ ਚੁੱਕਿਆ। ਕੁਰਸੀਆਂ ਵਗੈਰਾ ਚਮਕੌਰ ਹੋਰੀ ਲੈ ਕੇ ਆ ਚੁੱਕੇ ਨੇ, ਗੱਗੀ ਹੋਰੀ, ਮਨਜਿੰਦਰ ਹੋਰੀ, ਸਾਰੇ ਲੱਗੇ ਹੋਏ ਨੇ, ਕੁਰਸੀਆਂ ਲੈ ਕੇ ਪਹੁੰਚ ਚੁੱਕੇ ਨੇ। ਟੈਂਟ ਦਾ ਕੰਮ ਕਿਉਂਕਿ ਸਵੇਰੇ ਤੁਹਾਨੂੰ ਪਤਾ ਹੀ ਹੈ ਵੀ ਕੰਮ ਬਹੁਤ ਜ਼ਿਆਦਾ ਹੁੰਦਾ, ਅੱਜ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਰੇ ਕੰਮ ਜਿੰਨੇ ਕੁ ਹੋ ਸਕਣ ਅੱਜ ਫਿਨਿਸ਼ ਕੀਤੇ ਜਾਣ। ਤੇ ਲਓ ਜੀ, ਚੱਲ ਪਿਆ ਨਾਲ ਸ਼ਾਮ ਦੀ ਤਿਆਰੀ ਹੋ ਚੁੱਕੀ ਹੈ, ਸਮਝ ਲਓ। ਪਹਿਲਾਂ ਹਲਦੀ ਲਾਈ ਜਾਊਗੀ, ਫਿਰ ਜਾਗੋ ਦਾ ਪ੍ਰੋਗਰਾਮ ਹੋਊਗਾ, ਉਹ ਆਪਾਂ ਜਿਹੜਾ ਬਲੌਗ ਆ ਅਲੱਗ ਕਰਾਂਗੇ। ਤਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਤਿਆਰੀ ਵਿਆਰੀ, ਚਮਕੌਰ ਵਾਲੀ ਤਿਆਰੀ ਅਭਿਆਸ ਕਰਦੇ ਹੋਏ ਨਾਲ। ਲਓ ਜੀ, ਪਹੁੰਚੇ ਹੋਏ ਨੇ ਸਾਡੇ ਸਾਰੇ ਭਰਾ ਤੇ ਚੱਲ ਰਿਹਾ ਢੋਲ, ਇਹ ਤਿਆਰੀ ਹੋ ਰਹੀ ਹੈ, ਰਿਹਰਸਲ ਹੋ ਰਹੀ ਹੈ ਹਜੇ ਤੱਕ। ਤੇ ਫਿਰ ਉਸ ਤੋਂ ਬਾਅਦ ਸ਼ਾਮ ਦਾ ਪ੍ਰੋਗਰਾਮ, ਜਿੱਥੇ ਹਲਦੀ ਹੁਲਦੀ ਤਿਆਰੀ ਹੋ ਚੁੱਕੀ ਹੈ, ਲੱਗਣੀ ਹੈ। ਤੇ ਜਾਗੋ ਦਾ ਵੀ ਉਹ ਬਲੌਗ ਆਪਾਂ ਅਲੱਗ ਹੀ ਅਪਲੋਡ ਕਰਾਂਗੇ, ਹਜੇ ਅਭਿਆਸ ਹੋ ਰਿਹਾ ਕਹਿ ਦਈਏ ਆਪਾਂ, ਤਿਆਰੀ ਚੱਲ ਰਹੀ ਹੈ। ਸਾਰੇ ਲੱਗੇ ਹੋਏ ਨੇ ਮਨੋਰੰਜਨ ਕਰਨ, ਹੱਸ ਖੇਡ ਰਹੇ ਨੇ ਸਾਰੇ, ਦੇਖ ਹੀ ਲਿਓ ਤੁਸੀਂ।
ਤੇ ਹੁਣ ਆਪਾਂ ਬਸ ਬਲੌਗ ਦੀ ਸਮਾਪਤੀ ਕਰਾਂਗੇ, ਕਿਉਂਕਿ ਜਾ ਕੇ ਤਿਆਰ ਵਿਆਰ ਹੋ ਕੇ ਆਉਣਾ ਆਪਾਂ ਨੇ। ਘਰੇ ਜਾ ਕੇ ਤਿਆਰ ਹੋ ਕੇ ਆਉਂਗਾ ਮੈਂ, ਦੁਬਾਰਾ ਤੁਹਾਨੂੰ ਜਾਗੋ ਵਾਲਾ ਵੀ ਬਲੌਗ ਦਿਖਾਵਾਂਗੇ, ਸਾਰਾ ਸਿਸਟਮ ਤੁਹਾਨੂੰ ਆਪਾਂ ਦਿਖਾਵਾਂਗੇ।
ਲਓ ਜੀ, ਅੱਜ ਇਹ ਦਿਨ ਵਾਲੇ ਬਲੌਗ ਦੀ ਸਮਾਪਤੀ ਹੈ। ਹੁਣ ਚੱਲੂਗਾ ਇਹ ਕੰਮ ਹਲਦੀ ਅਤੇ ਜਾਗੋ ਦਾ, ਉਹ ਆਪਾਂ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ। ਇਹ ਸਾਰਾ ਦਿਨ ਆਪਾਂ ਦਿਖਾਇਆ ਕੀ ਕੁਛ ਕੀਤਾ ਅੱਜ। ਸਾਰਾ ਬਲੌਗ ਦੇਖਿਓ, ਅੱਗੇ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਾਂਗੇ ਅਗਲੇ ਬਲੌਗ। ਸ਼ੁਕਰੀਆ, thank you.